ਜਿਹੜੇ ਨੌਜਵਾਨ ਨੂੰ ਸਤਾਹਠ ਨੌਜਵਾਨਾਂ ਨੂੰ ਡਿਪੋਰਟ ਕੀਤਾ, ਉਹਦੇ ਵਿੱਚ ਤੁਸੀਂ ਵੀ ਹੋ। ਤੇ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਸਮਾਂ ਲੱਗਾ?
ਸਭ ਤੋਂ ਪਹਿਲਾਂ ਤਾਂ ਮੈਂ ਦੱਸਿਆ ਜਾਊਂਗਾ, ਉਹਦੇ ਵਿੱਚ ਇੱਕ ਸੌ ਵੀਹ ਜਾਣੇ ਸੀ ਅਸੀਂ, ਸਤਾਹਠ ਜਾਣੇ ਨਹੀਂ ਡਿਪੋਰਟ ਹੋਏ, ਇੱਕ ਸੌ ਵੀਹ ਜਾਣੇ ਹੋਏ ਆ।
ਹੂੰ।
ਕਈ ਡਿਪੋਰਟ ਹੋਏ ਆ, ਕਈ ਇਲ ਇਲੀਗਲ ਤਰੀਕੇ ਦੇ ਨਾਲ ਉੱਥੋਂ ਘਲਾਏ ਗਏ ਆ, ਜਿਨ੍ਹਾਂ ਦੇ ਏਲੀਅਨ ਨੰਬਰ ਵੀ ਇਸ਼ੂ ਹੋ ਗਏ ਸੀ। ਏਲੀਅਨ ਨੰਬਰ ਉਹ ਹੁੰਦਾ ਵਾ ਜਿਹੜਾ ਉੱਥੇ ਇੱਕ ਮਤਲਬ ਕਿ ਵਸਨੀਕ ਬਣ ਜਾਂਦਾ ਉੱਥੋਂ ਦਾ, ਜਿਹਨੂੰ ਪਨਾਹ ਦੇ ਦਿੰਦੀ ਆ ਦੇਸ਼, ਪਰ ਉਹ ਵੀ ਬੰਦੇ ਉਹ ਵਾਪਸ ਭੇਜੇ ਗਏ।
ਹੂੰ।
ਜਿਵੇਂ ਉਹਦੇ ਵਿੱਚੋਂ ਇੱਕ ਮੈਂ ਹਾਂ ਕਿ ਮੈਂ ਆਪਣਾ ਏਲੀਅਨ ਨੰਬਰ ਦੇਖਿਆ ਸੀ ਪਰ ਮੈਨੂੰ ਯਾਦ ਨਹੀਂ ਆ। ਤੇ ਉਹ ਮਤਲਬ ਕਿ ਇਲੀਗਲ ਤਰੀਕੇ ਨਾਲ ਬਹੁਤ ਬੰਦੇ ਇਦਾਂ ਘਲਾਏ ਗਏ, ਪਿਛਲੇ ਜਹਾਜ਼ ਦੇ ਵਿੱਚ ਵੀ ਇਦਾਂ ਕੀਤਾ ਗਿਆ।
ਜਿਹੜਾ ਏਲੀਅਨ ਨੰਬਰ ਤੁਸੀਂ ਕਹਿ ਰਹੇ ਹੋ, ਉਹ ਤੁਹਾਡੇ ਏਜੰਟ ਨੂੰ ਪਤਾ ਹੁੰਦਾ ਵੀ ਏਲੀਅਨ ਨੰਬਰ ਇਹ ਹੈ?
ਨਹੀਂ, ਉਹ ਏਜੰਟਾਂ ਨੂੰ ਨਹੀਂ ਪਤਾ ਹੁੰਦਾ, ਉਹ ਤਾਂ ਸਿਰਫ ਸਾਨੂੰ ਜਿਵੇਂ ਸਾਡੇ ਕੋਈ ਵਸਨੀਕ ਪਹਿਲਾਂ ਗਏ ਆ ਨਾ, ਜਿਹੜੇ ਉੱਥੇ ਵਸਨੀਕ ਬਣ ਚੁੱਕੇ ਆ, ਸਾਨੂੰ ਸਿਰਫ ਉਹਨਾਂ ਤੋਂ ਪਤਾ ਲੱਗਦਾ ਕਿ ਜਿਹੜੀ ਜਦੋਂ ਅਸੀਂ ਕੈਂਪ ਜਾਂ ਚੌਂਕੀ ਜਾਂਦੇ ਹਾਂ, ਸਾਨੂੰ ਉੱਥੋਂ ਇਹ ਏਲੀਅਨ ਨੰਬਰ ਮਿਲਦਾ ਵਾ।
ਹੂੰ। ਤਾਂ ਕ- ਕਿੰਨੇ ਚਿਰ ਜਿਹੜਾ ਲੱਗਾ ਅਮਰੀਕਾ ਜਾਣ ਤੁਹਾਨੂੰ, ਕਿੰਨੇ ਦਿਨ ਲੱਗੇ?
ਮੈਨੂੰ ਤਾਂ ਅਮਰੀਕਾ ਜਾਣ ਦੇ ਵਿੱਚ ਅਠਾਰਾਂ ਮਹੀਨੇ ਲੱਗ ਗਏ। ਅਠਾਰਾਂ ਮਹੀਨਾ ਪਹਿਲਾਂ ਮੈਂ ਇੱਥੋਂ ਤੁਰਿਆ ਸੀ ਘਰੋਂ, ਪਾਸਪੋਰਟ ਦਿੱਤਾ ਸੀ ਤੇ ਫਿਰ ਮੈਂ ਤੁਰਿਆ ਤੇ ਮਤਲਬ ਕਿ ਜੇ ਅੱਜ ਪਹੁੰਚਿਆ ਤੇ ਉੱਥੇ ਮੈਨੂੰ ਪਹੁੰਚਦਿਆਂ ਸਾਰ ਹੀ ਮਤਲਬ ਕਿ ਇੱਦਾਂ ਮੇਰੇ ਨਾਲ ਵਸ- ਅਹ ਜਿਹੜਾ ਵਰਤਾਅ ਵੀ ਨਹੀਂ ਸਹੀ ਕੀਤਾ ਗਿਆ। ਮੈਨੂੰ ਠੰਡ 'ਚ ਰੱਖਿਆ ਗਿਆ ਇੱਕ ਟੀ-ਸ਼ਰਟ ਦੇ ਵਿੱਚ ਪਾ ਕੇ, ਕਿ ਠੰਡ ਦੇ ਕੂਲਿੰਗ ਸੀ, ਮਾਈਨਸ ਤੀਹ ਡਿਗਰੀ ਉੱਥੇ ਕੂਲਿੰਗ ਸੀ, ਉਹਦੇ ਵਿੱਚ ਰੱਖਿਆ ਗਿਆ। ਖਾਣਾ ਵੀ ਉਹਨਾਂ ਦਿੰਦੇ ਸੀ ਸਿਰਫ ਜਿੰਦਾ ਰਹਿਣ ਜੋਗਾ, ਜਿੰਨਾ ਕੁ ਮਤਲਬ ਖਾਣਾ ਬੰਦਾ ਜਿੰਦਾ ਰਹਿ ਸਕੇ, ਮਰੇ ਨਾ ਬਸ।
ਹੂੰ। ਤਾਂ ਕਿੰਨਿਆਂ ਦੇਸ਼ਾਂ ਦੇ ਵਿੱਚੋਂ ਦੀ ਘੁਮਾ ਕੇ ਤੁਹਾਨੂੰ ਮੈਂ, ਅਹ, ਜਿਹੜਾ ਲੈ ਕੇ ਗਏ?
ਮੈਨੂੰ ਦੋ ਤਿੰਨ ਦੇਸ਼ਾਂ ਦੇ ਵਿੱਚੋਂ ਘੁਮਾ ਕੇ ਫੇਰ ਜਾ ਕੇ ਮਤਲਬ ਕਿ ਚੰਡੀਗੜ੍ਹ ਤੋਂ ਦਿੱਲੀ ਜ਼ਿਆਦਾ ਟਾਈਮ ਭਾਈ ਰੱਖਿਆ, ਬਸ ਅੱਜ ਜਾਂ ਕੱਲ੍ਹ ਕਰਦੇ ਕਰਦੇ।
ਹੂੰ। ਤਾਂ ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਨੂੰ ਨਿਕਾਰਾਗੁਆ ਲੈ ਕੇ ਗਏ। ਨਿਕਾਰਾਗੁਆ ਤੋਂ ਮੈਂ ਉੱਥੋਂ ਮੈਕਸੀਕੋ ਤੱਕ ਵਧੀਆ ਚੱਲ ਗਿਆ, ਅ, ਗੁਆਟੇਮਾਲਾ ਤੱਕ। ਗੁਆਟੇਮਾਲਾ ਫਿਰ ਮੈਨੂੰ ਉੱਥੇ ਤੰਗੀ ਆਈ ਕਿ ਮੈਂ ਫੜਿਆ ਗਿਆ ਪੁਲਿਸ ਦੇ ਹੱਥ।
ਹੂੰ।
ਉੱਥੇ ਪੁਲਿਸ ਦੇ ਜਦੋਂ ਮੈਂ ਹੱਥ ਫੜਿਆ ਗਿਆ, ਅਸੀਂ ਚਾਰ ਪੰਜ ਜਣੇ ਹਾਂ, ਪੁਲਿਸ ਨੇ ਪਹਿਲਾਂ ਤਾਂ ਸਾਨੂੰ ਛੱਡਿਆ ਨਹੀਂ, ਫਿਰ ਜੇ ਛੱਡਿਆ ਤਾਂ ਸਾਡੀ ਤਲਾਸ਼ੀ ਲੈ ਕੇ ਸਾਰੇ ਡਾਲਰ ਖੋਹ ਲਏ, ਸਾਰਾ ਕੁਝ ਖੋਹ ਲਿਆ, ਫਿਰ ਸਾਨੂੰ ਛੱਡਿਆ ਗਿਆ ਉੱਥੇ।
ਹੂੰ।
ਕਿੰਨੇ ਕੁ ਪੈਸੇ ਲੱਗੇ ਤੁਹਾਡੇ ਸਾਰੇ?
ਮਤਲਬ ਸਾਡੇ ਮੇਰੇ ਲਾਗੇ ਚੁਤਾਲੀ ਲੱਖ ਰੁਪਈਆ ਮੇਰਾ ਲੱਗ ਗਿਆ ਤੇ ਰਾਜ ਦਾ ਜਿਹੜਾ ਖਰਚਾ ਆਇਆ ਏਜੰਟ ਨੇ ਉਹ ਵੀ ਨਹੀਂ ਕੱਟਿਆ, ਉਹ ਵੀ ਮੇਰਾ ਘੱਟ ਤੋਂ ਘੱਟ ਪੰਜ ਤੋਂ ਛੇ ਲੱਖ ਰੁਪਈਆ ਖਰਚਾ ਆ ਚੁੱਕਾ ਸੀ।
ਹੂੰ। ਤਾਂ ਕਿੰਨੇ ਦਿਨ ਤੁਹਾਨੂੰ ਉੱਥੇ ਅਮਰੀਕਾ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਰੱਖਿਆ?
ਮੈਨੂੰ ਉੱਥੇ ਪੰਜੀ ਦਿਨ ਉਹਨਾਂ ਦੇ ਆਪਣੇ ਆਪਣੀ ਮਤਲਬ ਕਿ ਸੈਂਟਰ ਦੇ ਵਿੱਚ ਰੱਖਿਆ ਗਿਆ, ਪ੍ਰਾਈਵੇਟ ਸੈਂਟਰ ਬਣਾਏ ਹੋਏ ਆ ਉਹਨਾਂ ਨੇ, ਨਵੇਂ ਬਣਾਏ ਆ।
ਜਿੱਦਾਂ ਆਪਾਂ ਅਹ, ਸੁਣਦੇ ਆ ਵੀ ਮਤਲਬ ਅਹ, ਜਿਹੜੇ ਉੱਥੋਂ ਦੇ ਜਦੋਂ ਉੱਥੋਂ ਰਿਪੋਰਟ ਕੀਤੇ ਜਾਂਦੇ ਨੌਜਵਾਨ, ਤਾਂ ਉਹਨਾਂ ਨੂੰ ਬੇੜੀਆਂ ਹੱਥਕੜੀਆਂ ਲਗਾਈਆਂ, ਤੁਹਾਡੇ ਵੀ ਲੱਗੀਆਂ ਨੇ?
ਹਾਂਜੀ, ਮੇਰੇ ਵੀ ਅਹ, ਹੱਥਾਂ ਦੇ ਵਿੱਚ ਵੀ, ਪੈਰਾਂ ਦੇ ਵਿੱਚ ਵੀ ਲਾਈਆਂ ਗਈਆਂ ਤੇ ਅਹ, ਇੱਥੇ ਲੱਕ ਤੇ ਵੀ ਲਾਈਆਂ ਗਈਆਂ। ਤੇ ਜਦੋਂ ਜਹਾਜ਼ ਉਤਰਨ ਲੱਗਾ ਸੀ ਉਦੋਂ, ਜਦੋਂ ਹਜੇ ਉਤਰਨ ਦਾ ਥੋੜਾ ਟਾਈਮ ਰਹਿ ਗਿਆ ਸੀ, ਮਤਲਬ ਪੰਦਰਾਂ ਵੀਹ ਮਿੰਟ, ਉਦੋਂ ਉਹ ਲਾਈਆਂ ਗਈਆਂ ਤੇ ਇਹ ਦਿਖਾਉਣ ਲਈ ਕਿ ਅਸੀਂ ਹੱਥ ਕੜੀਆਂ ਲਾ ਕੇ ਨਹੀਂ ਲੈ ਕੇ ਆਏ।
ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲਾਂ ਤਾਂ ਬਹੁਤ ਆਈਆਂ। ਮੁਸ਼ਕਲਾਂ ਦਾ ਇੱਕ ਉੱਥੇ ਵੀ ਤੰਗੀ ਆਈ, ਇੱਕ ਗਾਂਹ ਮੈਕਸੀਕੋ ਦੇ ਵਿੱਚ ਜਦੋਂ ਐਂਟਰ ਕਰਾਇਆ ਗਿਆ ਉੱਥੇ ਤੰਗੀ ਆਈ। ਉੱਥੇ ਉਹਨੇ ਇੱਕ ਮਹੀਨਾ ਬਾਹਰ ਰੱਖਿਆ, ਨਾ ਉਹਨੇ ਸਾਨੂੰ ਖਾਣ ਨੂੰ ਦਿੱਤਾ ਨਾ ਪੀਣ ਨੂੰ, ਸਾਰਾ ਖਰਚਾ ਮੈਂ ਘਰੋਂ ਮੰਗਾਉਂਦਾ ਰਿਹਾ, ਜੋ ਵੀ ਉਹ ਅ, ਅ, ਹਜੇ ਵੱਖਰਾ ਖਰਚਾ ਮੇਰਾ ਲੱਗਾ, ਜੋ ਵੀ ਆ ਸਾਰਾ ਮਤਲਬ ਕਿ ਮੇਰੇ ਫਾਦਰ ਸਾਹਿਬ ਮੈਨੂੰ ਪਾਉਂਦੇ ਰਹੇ।
ਹੂੰ।
ਕੀ ਕਹਿਣਾ ਚਾਹੁੰਦੇ ਹੋ ਲਾਸਟ ਤੇ, ਜਿਸ ਤਰ੍ਹਾਂ ਇਹਨੇ ਪੈਸੇ ਵੀ ਲੱਗ ਗਏ, ਖੱਜਲ ਖੁਆਰੀ ਵੀ ਹੋਈ, ਜਾਨ ਵੀ ਜੋਖਮ ਦੇ ਵਿੱਚ ਫਸਾ- ਪਾ ਕੇ ਤਾਂ ਮੁੜ ਦੁਬਾਰਾ ਫੇਰ ਜਿਹੜਾ ਡਿਪੋਰਟ ਕਰਕੇ ਪੰਜਾਬ ਭੇਜ ਦਿੱਤਾ?
ਮੈਂ ਤਾਂ ਇੱਕੋ ਗੱਲ ਕਵਾਂਗਾ ਕਿ ਆਪਣੇ ਇਲੀਗਲ ਤਰੀਕੇ ਨਾਲ ਏਜੰਟ ਤੋਂ ਜਾਣ ਦੀ ਲੋੜ ਨਹੀਂ। ਸਿੱਧੀ U S A the site ਕੱਢੋ, ਉੱਥੇ ਵੀਜ਼ਾ ਦੀ ਇੰਟਰਵਿਊ ਲਓ, ਅਪਾਇੰਟਮੈਂਟ ਫਿਕਸ ਕਰੋ। ਕੋਈ ਡਾਕੂਮੈਂਟ ਨਹੀਂ ਮੰਗਦਾ ਯੂ ਐਸ ਏ, ਸਿਰਫ ਤੁਹਾਡੀ ਅਪਾਇੰਟਮੈਂਟ ਇੰਟਰਵਿਊ ਮੰਗਦਾ ਵਾ। ਇੰਟਰਵਿਊ ਦਿਓ ਤੇ ਵੀਜ਼ਾ ਲੈ ਕੇ ਆਪਣਾ ਯੂ ਐਸ ਏ ਦੇ ਵਿੱਚ ਐਂਟਰ ਕਰੋ।
ਨੌਜਵਾਨਾਂ ਨੂੰ ਕੀ ਅਪੀਲ ਕਰਨੀ?
ਨੌਜਵਾਨਾਂ ਨੂੰ ਇਹੀ ਕਹੂੰਗਾ ਕਿ ਆਪਣਾ ਇਲੀਗਲ ਤਰੀਕੇ ਨਾਲ ਕਦੀ ਨਾ ਜਾਓ। ਇਲੀਗਲ ਤਰੀਕੇ ਨਾਲ ਜਾਣਾ ਬੰਦ ਕਰ ਦਿਓ ਤੇ ਆਪਣਾ ਇੱਕ ਨੰਬਰ ਦੇ ਵਿੱਚ ਯੂ ਐਸ ਏ ਵੀਜ਼ਾ ਦੇਣ ਦਿਆ ਵਾ, ਉਹਦਾ ਵੀਜ਼ਾ ਲਓ ਤੇ ਜਾਓ।
ਕੀ ਨਾਂ ਜੀ ਤੁਹਾਡਾ?
ਸ਼੍ਰੀ ਵਿਕਾਸ ਕੁਮਾਰ ਮਿੰਟਾ ਜੀ।
ਤੇ ਆ ਕਿੱਦਾਂ ਦੇਖਦੇ ਹੋ ਜਿਹੜਾ ਅਮਰੀਕਾ ਤੋਂ ਟਰੰਪ ਵੱਲੋਂ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਕੱਲ੍ਹ ਡਿਪੋਰਟ ਕਰਕੇ ਜਿਹੜਾ ਭੇਜਿਆ ਗਿਆ ਹੈ ਅੰਮ੍ਰਿਤਸਰ?
ਇਹ ਇੱਕ ਬਹੁਤ ਮੰਦਭਾਗੀ ਘਟਨਾ ਹੈ ਜੀ। ਅਜਿਹਾ ਪਹਿਲੀ ਵਾਰ ਹੋਇਆ ਕਿ ਦੇਸ਼ ਨੇ ਅਜਿਹੇ ਇੰਨੇ ਮਿਹਨਤੀ ਨੌਜਵਾਨਾਂ ਨੂੰ ਦੇਸ਼ ਤੋਂ ਬਾਹਰ ਗਲਤ ਤਰੀਕੇ ਨਾਲ ਭੇਜਿਆ ਹੋਵੇ। ਔਰ ਉੱਥੋਂ ਦੀ ਗਵਰਨਮੈਂਟ ਨੇ, ਜਿਹੜੀ ਉੱਥੋਂ ਦੀ ਅ, ਮਤਲਬ ਸੰਸਥਾ ਵੱਡੀ ਆ, ਜਿਹੜੀ ਉੱਥੋਂ ਦੀ ਸਰਕਾਰ, ਉਹਨੇ ਵੀ ਇਹ ਗੱਲ ਕਹੀ ਆ ਕਿ ਟਰੰਪ ਸਾਹਿਬ ਦੇ ਸਾਰੇ ਜੋ ਇਹ ਬਿਆਨ ਇਹਨਾਂ ਨੂੰ ਖਾਰਜ ਕਰਦੀ ਆ, ਪਰ ਉਹਨਾਂ ਨੇ ਆਪਣੀ ਹਉਮੈ ਨਾਲ ਜੋ ਇਹ ਨੌਜਵਾਨਾਂ ਨੂੰ ਇਸ ਦੇਸ਼ ਵਿੱਚ ਭੇਜਿਆ ਵਾਪਸ ਇਸ ਤਰੀਕੇ ਨਾਲ, ਇਹ ਚੰਗਾ ਕੰਮ ਨਹੀਂ ਆ, ਕਿਉਂਕਿ ਨੌਜਵਾਨ ਸਿਰਫ ਆਪਣਾ ਭਵਿੱਖ ਸਵਾਰਨ ਲਈ ਉੱਥੇ ਗਏ ਸੀ। ਕੋਈ ਇਹ ਨਹੀਂ ਸੀ ਇਹਨਾਂ ਨੂੰ ਜ਼ਰੂਰੀ ਕਿ ਅਸੀਂ ਉਸ ਦੇਸ਼ ਦੇ ਵਿੱਚ ਰਹਿਣਾ ਹੈ। ਵਾਪਸ ਇਹਨਾਂ ਆਪਣੇ ਦੇਸ਼ ਨੂੰ ਵੈਸੇ ਵੀ ਆ ਹੀ ਜਾਣਾ ਸੀ। ਕੋਈ ਧਨ ਕਮਾਉਣ ਦਾ ਇੱਕ ਜਰੀਆ ਬਣਿਆ, ਉਹ ਦੇਸ਼ਾਂ ਕੋਲ ਕੰਮ ਹੈ ਜ਼ਿਆਦਾ। ਇਸ ਕਰਕੇ ਨੌਜਵਾਨ ਆਪਣਾ ਭਵਿੱਖ ਸਵਾਰਨ ਲਈ ਉਹਨਾਂ ਦੇਸ਼ਾਂ ਵਿੱਚ, ਵੱਡੇ ਦੇਸ਼ਾਂ ਵਿੱਚ ਜਾਂਦੇ ਨੇ, ਕੈਨੇਡਾ ਵਿੱਚ ਵੀ ਜਾਂਦੇ ਨੇ, ਆਸਟ੍ਰੇਲੀਆ ਵਿੱਚ ਵੀ ਜਾਂਦੇ ਨੇ। ਪਰ ਕਿਸੇ ਵੀ ਦੇਸ਼ ਨੇ ਅਜਿਹੀ ਨੌਜਵਾਨਾਂ ਨਾਲ ਧੱਕਾ ਨਹੀਂ ਕੀਤਾ। ਪਰ ਹੁਣ ਅਸੀਂ ਫਿਰ ਵੀ ਟਰੰਪ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਕੋਈ ਅਜਿਹਾ ਕਦਮ ਨਾ ਚੁੱਕੋ ਜਿਹਦੇ ਨਾਲ ਨੌਜਵਾਨਾਂ ਦੇ ਵਿੱਚ ਤੁਹਾਨੂੰ ਅਹ ਮਤਲਬ ਬੁਰੇ ਤਰੀਕੇ ਨਾਲ ਵੇਖਿਆ ਜਾਵੇ ਕਿ ਤੁਸੀਂ ਇੱਕ ਚੰਗੇ ਰਾਸ਼ਟਰਪਤੀ ਨਹੀਂ ਗੇ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਅਜਿਹਾ ਕੰਮ ਨਾ ਕਰੋ, ਨੌਜਵਾਨਾਂ ਨੂੰ ਉਧਰ ਕੰਮ ਦਿਓ, ਕਾਰੋਬਾਰ ਦਿਓ, ਤਾਂ ਕਿ ਉਹ ਦੇਸ਼ ਦੇ ਵਿੱਚ ਆਪਣਾ ਭਵਿੱਖ ਸਵਾਰ ਸਕਣ। ਔਰ ਹਾਂ, ਜਿਹੜੇ ਨੌਜਵਾਨਾਂ ਨੂੰ ਇੱਧਰ ਵਾਪਸ ਭੇਜ ਦਿੱਤਾ ਗਿਆ ਹੈ, ਉਹਨਾਂ ਨੌਜਵਾਨਾਂ ਵਾਸਤੇ ਮੈਂ ਮੋਦੀ ਸਾਹਿਬ ਅੱਗੇ ਔਰ ਪੰਜਾਬ ਦੇ ਨੌਜਵਾਨਾਂ ਦੇ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ ਬੇਨਤੀ ਕਰਦਾ, ਕਿਉਂਕਿ ਉਹ ਇੱਕ ਬਹੁਤ ਸੁਹਿਰਦ ਮ- ਅਹ ਮੁੱਖ ਮੰਤਰੀ ਨੇ ਔਰ ਉਹਨਾਂ ਨੇ ਅੱਗੇ ਵੀ ਨੌਜਵਾਨਾਂ ਦੇ ਹਿੱਤ ਦੀਆਂ ਗੱਲਾਂ ਸੋਚੀਆਂ ਨੇ। ਇੱਥੇ ਪੰਜਾਬ ਦੇ ਵਿੱਚ ਉਹਨਾਂ ਦੇ ਕਿਸੇ ਨਾ ਕਿਸੇ ਤਰੀਕੇ ਨਾਲ ਭਵਿੱਖ ਦਾ ਸੋਚ ਕੇ ਉਹਨਾਂ ਨੂੰ ਕੋਈ ਚੰਗੇ ਕੰਮ ਦੇਣ, ਕਿਉਂਕਿ ਪਰਿਵਾਰਾਂ ਨੇ ਬਹੁਤ ਵੱਡਾ ਸੰਤਾਪ ਹੰਢਾਇਆ ਹੈ ਪੰਜਾਹ ਪੰਜਾਹ ਲੱਖ ਰੁਪਏ ਤੱਕ ਦਾ ਖਰਚ ਕਰਕੇ, ਕਿਉਂਕਿ ਪੰਜਾਹ ਲੱਖ ਰੁਪਈਆ ਆਮ ਘਰਾਂ ਦੇ ਵਿੱਚ ਨਹੀਂ ਹੁੰਦਾ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਕਰਜ਼ੇ ਚੁੱਕ ਕੇ ਜਾਂ ਆਪਣੀ ਕੋਈ ਜ਼ਮੀਨ ਜਾਇਦਾਦ ਵੇਚ ਕੇ ਨੌ- ਨੌਜਵਾਨਾਂ ਨੂੰ ਭੇਜਿਆ ਗਿਆ ਹੁੰਦਾ ਹੈ। ਔਰ ਕੋਈ ਵੀ ਨੌਜਵਾਨ ਮਨ ਤੇ ਅਜਿਹਾ ਬੋਝ ਨਾ ਲਿਆਵੇ ਕਿ ਮੈਨੂੰ ਉਧਰੋਂ ਕੱਢ ਦਿੱਤਾ ਗਿਆ ਔਰ ਮੇਰੀ ਪੰਜਾਬ ਦੇ ਲੋਕਾਂ ਨੇ ਜਾਂ ਪੰਜਾਬ ਦੀ ਸਰਕਾਰ ਨੇ ਸਾਰ ਨਹੀਂ ਲਈ। ਮੈਂ ਬੇਨਤੀ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਗੇ ਕਿ ਉਹ ਨੌਜਵਾਨਾਂ ਨੂੰ ਕੁਛ ਨਾ ਕੁਛ ਮਦਦ, ਮਾਲੀ ਮਦਦ ਜਾਂ ਕੋਈ ਕਾਰੋਬਾਰੀ ਮਦਦ ਜਾਂ ਕੋਈ ਨੌਕਰੀ ਦੇ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦਾ ਭਵਿੱਖ ਸਵਾਰਨ ਦੀ ਕੋਸ਼ਿਸ਼ ਕਰਨ, ਕਿਉਂਕਿ ਇਹ ਸਾਰੇ ਮਿਹਨਤੀ ਨੌਜਵਾਨ ਸੀ। ਇਹ ਇਹ ਆਪਣੀ ਮਿਹਨਤ ਕਰਨ ਵਾਸਤੇ ਉੱਥੇ ਗਏ ਸੀ ਤਾਂ ਕਿ ਪੰਜਾਬ ਦੇ ਵਿੱਚ ਆ ਕੇ ਵੀ ਮਿਹਨਤ ਕਰਨ ਔਰ ਆਪਣਾ ਭਵਿੱਖ ਸਵਾਰਨ, ਪੰਜਾਬ ਦਾ ਭਵਿੱਖ ਸਵਾਰਨ। ਕੋਈ ਵੀ ਅਜਿਹਾ ਕਦਮ ਨਾ ਚੁੱਕਣ ਜਿਹਦੇ ਨਾਲ ਪਰਿਵਾਰ ਦਾ ਜਾਂ ਪੰਜਾਬ ਦਾ ਨੁਕਸਾਨ ਹੋਵੇ। ਔਰ ਮੋਦੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਦੇਸ਼ ਦੇ ਵਿੱਚ ਜਿੰਨੇ ਵੀ ਨੌਜਵਾਨ ਆਏ, ਉਹਨਾਂ ਦਾ ਪਤਾ ਲੈ ਕੇ ਉਹਨਾਂ ਨੂੰ ਕੋਈ ਨਾ ਕੋਈ ਮਾਲੀ ਮਦਦ ਜ਼ਰੂਰ ਕੀਤੀ ਜਾਵੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਮੇਰਾ ਨਾਂ ਗੁਰਮੀਤ ਸਿੰਘ ਜੀ।
ਤਾਂ ਜਿਹੜਾ ਤੁਹਾਡੇ ਬੇਟੇ ਨੂੰ ਅਮਰੀਕਾ ਡਿਪੋਰਟ ਕਰ ਦਿੱਤਾ ਗਿਆ ਹੈ ਅਮਰੀਕਾ ਸਰਕਾਰ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਅਸੀਂ ਤਾਂ ਕਹਿੰਦੇ ਜੀ ਟਰੰਪ ਨੇ ਬਹੁਤ ਮਾੜਾ ਕੀਤਾ ਹੈ ਵੀ ਬੱਚੇ ਗਏ ਸੀ ਚਲੋ ਦੇਸ਼ 'ਚ, ਇਹ ਕਿਹੜਾ ਉਗਰਵਾਦੀ ਕਰ ਬਣ ਕੇ ਗਿਆ ਸੀ, ਇਹ ਤਾਂ ਮਿਹਨਤ ਕਰਨ ਗਿਆ ਸੀ, ਮਿਹਨਤ ਕਰਨ ਲਈ ਗਿਆ ਸੀ, ਇਹ ਮਿਹਨਤ ਕਰਨ ਦਿੰਦਾ ਉੱਥੇ। ਇਹਨੇ ਬਹੁਤ ਜਿਹੜਾ ਇਹ ਮੰਦਭਾਗੀ ਕੀਤਾ ਕੀਤਾ ਕੰਮ ਇਹਨਾਂ।
ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਇੰਨੇ ਰੁਪਈਏ ਲਾ ਕੇ ਤੇ ਭੇਜਿਆ ਸੀ ਏਜੰਟ ਵੱਲੋਂ ਤੇ ਗੁੰਮਰਾਹ ਕਰਕੇ ਤੁਹਾਡੇ ਤੁਹਾਨੂੰ ਤਾਂ ਮੋਟੇ ਪੈਸੇ ਦੀ ਠੱਗੀ ਮਾਰ ਲਈ ਤੇ ਬੇਟੇ ਨੂੰ ਵੀ ਡੋਂਕੀ ਲਵਾ ਕੇ ਘੱਲਿਆ।
ਉਹ ਏਜੰਟ ਨਾਲ ਅਸੀਂ ਜਿਸ ਤਰੀਕੇ ਨਾਲ ਅਸੀਂ ਗੱਲ ਕੀਤੀ, ਉਸ ਤਰੀਕੇ ਨਾਲ ਇਹਨੇ ਨਹੀਂ ਘੱਲਿਆ ਅਤੇ ਪੈਸੇ ਵੀ ਸਾਡੇ ਤੋਂ ਜ਼ਿਆਦਾ ਲੈ ਲਏ ਅਤੇ ਗੁੰਮਰਾਹ ਵੀ ਕੀਤਾ ਅਤੇ ਬੱਚੇ ਨੂੰ ਤੰਗ ਪਰੇਸ਼ਾਨ ਵੀ ਬਥੇਰਾ ਕੀਤਾ ਇਹਨਾਂ।
ਕੀ ਮੰਗ ਕਰਦੇ ਹੋ ਹੁਣ ਜਿੱਦਾਂ ਏਜੰਟ ਨੇ ਠੱਗੀ ਮਾਰੀ ਤੇ ਏਜੰਟ ਦੇ ਅਹ, ਖਿਲਾਫ ਕਾਰਵਾਈ?
ਅਸੀਂ ਤਾਂ ਆਹੁੰਦੇ ਹਾਂ ਵੀ ਸਰਕਾਰ ਜਿਹੜੀ ਆ ਜੇ ਸਾਡਾ ਬਣਦਾ ਹੱਕ ਜਿਹੜਾ ਸਾਨੂੰ ਦਵਾਵੇ ਅਤੇ ਏਜੰਟ 'ਤੇ ਕਾਰਵਾਈ ਕੀਤੀ ਜਾਵੇ।
ਠੀਕ।